ਖੇਤੀ ਕਾਨੂੰਨ ਮੁੱਦੇ ਤੇ ਕਿਸਾਨਾਂ ਦਾ ਇਹ ਇਕੱਠ ਕੇਂਦਰ ਸਰਕਾਰ ਖਿਲਾਫ ਨਵੀਂ ਰਣਨੀਤੀ ਉਲੀਕ ਚੁੱਕਿਆ ਹੈ। ਤਸਵੀਰਾਂ ਚੰਡੀਗੜ੍ਹ ਦੀਆਂ ਨੇ, ਜਿੱਥੇ ਤੀਹ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਮੀਟਿੰਗ ਕੀਤੀ ਗਈ। ਖੇਤੀ ਕਾਨੂੰਨ ਖਿਲਾਫ ਅੰਦੋਲਨ ਨੂੰ ਦੇਸ਼ ਪੱਧਰ ਤੇ ਲੈ ਕੇ ਆਉਣ ਦੇ ਲਈ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਚਲੋ ਦਾ ਨਾਅਰਾ ਦਿੱਤਾ ਗਿਆ, ਜਿਸ ਤੇ ਅੱਜ ਵਿਚਾਰ ਚਰਚਾ ਹੋਈ ਤੇ ਪਲਾਨਿੰਗ ਕੀਤੀ ਗਈ ਕਿ ਲੱਖਾਂ ਦੀ ਗਿਣਤੀ 'ਚ ਕਿਸਾਨ ਅਤੇ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਦਿੱਲੀ ਜਾਣਗੀਆਂ।
ਮੇਰਾ ਖਿਆਲ ਹੈ ਲੱਖਾਂ ਸਾਡਾ ਕਿਸਾਨ ਜਾਊਗਾ ਤੇ ਟਰੈਕਟਰਾਂ ਦੀ ਗਿਣਤੀ ਅਸੀਂ ਦੱਸ ਹੀ ਨਹੀਂ ਸਕਦੇ। ਪੂਰੇ ਪੂਰਾ ਜ਼ੋਰ ਲੱਗਿਆ ਹੋਇਆ ਪਿੰਡਾਂ ਦੇ ਲੋਕਾਂ ਦਾ, ਇੱਥੋਂ ਵੀ ਪੂਰੀ ਤਿਆਰੀ ਹੈ, ਜਾਵਾਂਗੇ। ਸਟੇਸ਼ਨਾਂ ਦੇ ਮਗਰਲੇ ਪਾਸੇ ਬੈਠੇ ਆ, ਸਾਨੂੰ ਬੰਦਿਆਂ ਦੀ ਗਿਣਤੀ ਘਟਾਉਣੀ ਘਟਾਉਣੀ ਪਊ, ਕਿਉਂ ਅਸੀਂ ਦਿੱਲੀ ਨੂੰ ਜਾ ਰਹੇ ਹਾਂ ਨਾ, ਉੱਥੇ ਅਸੀਂ ਗਿਆਰਾਂ ਤੋਂ ਲੈ ਕੇ ਇੱਕੀ ਬੰਦੇ ਬਹਾਵਾਂਗੇ ਕਿਤੇ ਵੀ ਹੈ, ਉਹ ਸਾਡੇ ਦਿਨ ਰਾਤ ਬੈਠਣਗੇ ਤੇ ਦੂਜੀ ਸਾਡੀ ਸਾਰੀ ਫੋਰਸ ਹੈ, ਅਸੀਂ ਦਿੱਲੀ ਨੂੰ ਜਾਵਾਂਗੇ ਛੱਬੀ ਤਰੀਕ। ਪਰ ਗਾਂ ਛੱਬੀ ਤੋਂ ਵੀ ਅਸੀਂ ਕੁਛ ਸਾਡੇ ਜ਼ਿਲ੍ਹੇ ਚੌਵੀ ਨੂੰ ਤੁਰਨਗੇ, ਕੁਛ ਪੱਚੀ ਨੂੰ ਤੁਰਨਗੇ, ਫੇਰ ਹੀ ਉੱਥੇ ਪਹੁੰਚਿਆ ਜਾਊ ਨਾ ਛੱਬੀ ਨੂੰ। ਬਿਲਕੁਲ ਨਹੀਂ, ਅਸੀਂ ਤਿੰਨੇ ਬਿੱਲ ਖਾਰਜ ਕਰਾਉਣੇ ਨੇ। ਇੱਕ ਬਿਜਲੀ ਐਕਟ ਹੈ, ਉਹਨੂੰ ਖਾਰਜ ਕਰਾਉਣਾ ਹੈ। ਇੱਕ ਜਿਹੜਾ ਸਾਡੇ ਦੇ ਉੱਤੇ ਮਤਲਬ ਇੱਕ ਕਰੋੜ ਰੁਪਇਆ ਜੁਰਮਾਨਾ ਤੇ ਪੰਜ ਸਾਲ ਦੀ ਸਜ਼ਾ ਹੈ। ਇਹ ਸਾਡਾ ਅੰਦੋਲਨ ਲੰਮਾ ਹੈ, ਅਸੀਂ ਕੋਈ ਇਹਦੇ ਵਿੱਚ ਮਾੜਾ ਮੋਟਾ ਫਰਕ ਨਹੀਂ ਪਾਉਣਾ। ਅਸੀਂ ਜਿੰਨਾ ਚਿਰ ਨਹੀਂ ਸਾਰੇ ਵਾਪਸ ਲੈਂਦੇ ਸੈਂਟਰ ਸਰਕਾਰ, ਅਸੀਂ ਪਿੱਛੇ ਨਹੀਂ ਹਟਾਂਗੇ।
ਛੱਬੀ ਅਤੇ ਸਤਾਈ ਨਵੰਬਰ ਦੇ delhi chalo andolan ਦਾ ਜ਼ਿਕਰ ਹੋਇਆ ਤਾਂ ਨਾਲ ਹੀ ਮੁੱਦਾ ਉੱਠਿਆ ਤੀਸਰੀ ਵਾਰ ਗੱਲਬਾਤ, ਜਿਹੜੀ ਕਿਸਾਨਾਂ ਨੂੰ ਕੇਂਦਰ ਸਰਕਾਰ ਨੇ ਦਿੱਲੀ ਬੁਲਾਇਆ ਸੀ। ਤੇਰਾਂ ਨਵੰਬਰ ਨੂੰ ਕਿਸਾਨਾਂ ਨੇ ਕੇਂਦਰ ਰੇਲ ਮੰਤਰੀ ਪਿਊਸ਼ ਗੋਇਲ ਅਤੇ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਨਾਲ ਗੱਲਬਾਤ ਕੀਤੀ। ਕਿਸਾਨਾਂ ਨੇ ਖੇਤੀ ਕਾਨੂੰਨ ਸੰਬੰਧੀ ਸੱਤ ਮੰਗਾਂ ਰੱਖੀਆਂ, ਪਰ ਮੰਨੀ ਇੱਕ ਵੀ ਨਹੀਂ ਗਈ।
ਕੜਕੀ 'ਚ ਫਸੀ ਹੈ ਸੈਂਟਰ ਸਰਕਾਰ, ਜਿਹੜੀ ਉਹ ਤਿੰਨ ਚਾਰ ਸਟੇਟਾਂ ਨੂੰ ਆਪਦੇ ਨਾਲੋਂ ਰਾਬਤਾ ਤੋੜੀ ਬੈਠੀ ਹੈ। ਥੱਲੇ ਲੱਗੀ ਹੈ ਸੈਂਟਰ ਸਰਕਾਰ, ਕਦੇ ਸਾਨੂੰ ਚਿੱਠੀ ਕੱਢਦੀ ਹੈ, ਕਦੇ ਸਾਡੀ ਮਤਲਬ ਖੇਤੀਬਾੜੀ ਮੰਤਰਾਲੇ ਨਾਲ ਮੀਟਿੰਗ ਕਰਾਉਂਦੀ ਹੈ, ਕਦੇ ਸੱਤ ਘੰਟੇ ਮੰਤਰੀ ਬਹਿੰਦੇ ਨੇ, ਫਿਰ ਅਸੀਂ ਥੱਲੇ ਲੱਗੇ ਕਿ ਸੈਂਟਰ ਸਰਕਾਰ ਥੱਲੇ ਲੱਗੀ। ਜੇ ਮੀਟਿੰਗ ਉਹ ਸਦਭਾਵਨਾ ਨਾਲ ਸਾਦੇ ਨੇ, ਮੀਟਿੰਗ ਤੋਂ ਕਦੇ ਨਹੀਂ ਭੱਜਣਾ ਚਾਹੀਦਾ। ਸਾਡੇ ਸਾਰੇ ਸਾਥੀਆਂ ਦੀ ਰਾਏ ਹੈ ਪੂਰੇ ਇਸ ਕਹਿੰਦੇ ਮਤਲਬ ਮੀਟਿੰਗ ਤੇ ਜੋ ਸੱਦਣਗੇ ਜਾਵਾਂਗੇ, ਪਰ ਮੀਟਿੰਗ 'ਚ ਇੱਕ ਥੋੜ੍ਹੀ ਜਿਹੀ ਗੱਲ ਜ਼ਰੂਰ ਰੱਖਾਂਗੇ। ਦਬਾਅ ਦੇਖੋ, ਸਾਡੇ ਤੇ ਦਬਾਅ ਪਾਉਣਾ ਚਾਹੁੰਦੇ, ਅਸੀਂ ਉਹਨਾਂ ਤੇ, ਅਸੀਂ ਉਹਨਾਂ ਨੂੰ ਕਹਾਂਗੇ ਮਹਾਰਾਜ ਤੁਸੀਂ ਮਾਲ ਗੱਡੀਆਂ ਚਲਾਓ, ਮੀਟਿੰਗ ਵੀ ਕਰ ਲਾਂਗੇ ਤੁਹਾਡੇ ਨਾਲ, ਕਿਹੜਾ ਭੱਜਦੇ ਅਸੀਂ, ਇੰਨਾ ਕੁ ਤਾਂ ਰੱਖਾਂਗੇ ਨਾ ਗੱਲ, ਸਾਨੂੰ ਰੱਖਣੀ ਪਊਗੀ। ਮਤਲਬ ਜੇ ਫੇਰ ਵੀ ਉਹ ਵਾਰੀ-ਵਾਰੀ ਕਹਿਣਗੇ ਵੀ ਗੱਡੀਆਂ ਨਹੀਂ ਚਲਾਉਂਦੇ, ਫਿਰ ਸ਼ਾਇਦ ਅਸੀਂ ਸਾਥੀ ਫੋਨਾਂ ਤੇ ਰਹਿ ਕਰ ਲਾਂਗੇ ਵੀ।
ਉਧਰ delhi chalo andolan ਦੇ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ ਤਿਆਰ ਬਰ ਤਿਆਰ ਹੈ। ਛੱਬੀ ਨਵੰਬਰ ਨੂੰ ਪਹਿਲਾ ਜਥਾ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਕਿਸਾਨਾਂ ਦਾ ਦਿੱਲੀ ਨੂੰ ਭੇਜਿਆ ਜਾਵੇਗਾ।
ਆ ਦੇਖੋ, ਲੰਮਾ ਮੋਰਚਾ ਚੱਲਣਾ ਵਾ। ਪਹਿਲਾ ਜਥਾ ਰਵਾਨਾ ਕਰ ਰਹੇ ਆ, ਫਿਰ ਕਿੱਥੇ ਵਿਆਹ ਜਾਂਦਾ, ਕਿੱਥੇ ਸਰਕਾਰ ਰੋਕਦੀ ਆ, ਕਿੱਥੇ ਬਹਿੰਦੇ ਆ, ਕਿੰਨੇ ਦਿਨ ਚੱਲਦਾ ਵਾ, ਲੰਮਾ ਚੱਲਦਾ, ਫਿਰ ਉਹ ਸਾਡਾ ਜਥਾ ਕਿੰਨੇ ਦੇਰ ਤੱਕ ਕੱਢਦਾ ਉੱਥੇ, ਦਸ ਬਾਰਾਂ ਦਿਨ, ਪੰਦਰਾਂ ਦਿਨ, ਉਦੋਂ ਬਾਅਦ ਫੈਸਲਾ ਕਰਕੇ ਫਿਰ ਨੈਕਸਟ ਜਥਾ ਭੇਜਿਆ ਜਾਊਗਾ। ਜੇ ਲੰਮਾ ਚੱਲਦਾ ਅੰਦੋਲਨ ਤੇ ਉਹ ਨਾਲ ਦੀ ਨਾਲ ਤਿਆਰੀ ਆ ਤੇ ਨਾਲ ਦੀ ਨਾਲ ਜਥੇ ਭੇਜਾਂਗੇ। ਕੀ ਰੂਪਰੇਖਾ ਗਾਂਹ ਹੋਊ, ਅਗਲੀਆਂ ਮੀਟਿੰਗਾਂ 'ਚ ਤੈਅ ਕਰ ਰਹੇ ਹਾਂ। ਪਰ ਜਿਹੜਾ ਕੌਮੀ ਪੱਧਰ ਦਾ ਇਹ ਅੰਦੋਲਨ ਆ, ਇਹਦੇ ਵਿੱਚ ਪੂਰਾ ਮਤਲਬ ਜਿਹੜਾ ਜ਼ੋਰ ਨਾਲ ਜਿਹੜਾ ਵਾ ਉਹਦੇ 'ਚ ਸ਼ਾਮਲ ਹੋਵਾਂਗੇ ਤੇ ਜ਼ੋਰ ਲਾ ਕੇ ਇਹਨੂੰ ਕਾਮਯਾਬ ਕਰਾਂਗੇ। ਤੇ ਬਾਕੀ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਕਰੋਨਾ ਦੀ ਆੜ 'ਚ, ਕਿਉਂਕਿ ਹੁਣ ਤੁਸੀਂ ਵੇਖ ਲਓ ਕੇਜਰੀਵਾਲ ਜੀ ਤੇ ਮੋਦੀ ਸਾਹਿਬ ਇਕੱਠੇ ਨੇ ਹੁਣ ਕਰੋਨਾ ਵਾਲੇ ਮਸਲੇ ਤੇ, ਤੇ ਕਿਉਂਕਿ ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਕਰੋਨਾ ਘਟਣ ਡੈ ਪੈਂਦਾ ਵਾ, ਜਦੋਂ ਇਲੈਕਸ਼ਨ ਲੰਘ ਜਾਂਦੀ ਆ ਤੇ ਕਿਸਾਨਾਂ ਦਾ ਕੋਈ ਅੰਦੋਲਨ ਤਾਂ ਕਰੋਨਾ ਵਧਣ ਡੈ ਪੈਂਦਾ ਹੁੰਦਾ। ਇਹ ਇਹ ਵੀ ਕਰੋਨਾ ਦੀ ਆੜ ਵਿੱਚ ਕਿਸਾਨਾਂ ਦੇ ਧਰਨੇ ਨੂੰ ਰੋਲਣ ਵਾਲੀ ਗੱਲ ਆ।
Punjab 'ਚ ਖੇਤੀ ਕਾਨੂੰਨ ਖਿਲਾਫ ਜ਼ਬਰਦਸਤ ਵਿਰੋਧ ਹੋ ਰਿਹਾ ਹੈ। ਚੌਵੀ ਸਤੰਬਰ ਤੋਂ ਸੂਬੇ 'ਚ ਨਾ ਤਾਂ ਮਾਲ ਗੱਡੀਆਂ ਚੱਲੀਆਂ ਤੇ ਨਾ ਹੀ ਯਾਤਰੀ ਗੱਡੀਆਂ ਨੂੰ ਕਿਸਾਨਾਂ ਨੇ ਆਉਣ ਦਿੱਤਾ ਹੈ। ਤਿੰਨ ਹਜ਼ਾਰ ਨੱਬੇ ਮਾਲ ਗੱਡੀਆਂ ਰੱਦ ਕਰ ਦਿੱਤੀਆਂ ਗਈਆਂ। ਕਿਸਾਨਾਂ ਦੇ ਅੰਦੋਲਨ ਕਾਰਨ ਮਾਲ ਗੱਡੀਆਂ ਰੱਦ ਹੋਣ ਦੇ ਨਾਲ ਰੇਲਵੇ ਵਿਭਾਗ ਨੂੰ ਸੋਲਾਂ ਸੌ ਸੱਤਰ ਕਰੋੜ ਦਾ ਨੁਕਸਾਨ ਹੋਇਆ ਹੈ। ਇੱਕ ਹਜ਼ਾਰ ਨੌ ਸੌ ਛਿਆਸੀ ਯਾਤਰੀ ਗੱਡੀਆਂ ਵੀ ਰੱਦ ਹੋਈਆਂ ਨੇ, ਜਿਸ ਨਾਲ ਰੇਲਵੇ ਨੂੰ ਰੋਜ਼ਾਨਾ ਛੱਤੀ ਕਰੋੜ ਰੁਪਏ ਦਾ ਘਾਟਾ ਪੈ ਰਿਹਾ ਹੈ। Punjab ਸਰਕਾਰ ਨੂੰ ਵੀ ਇਸ ਦੀ ਮਾਰ ਝੱਲਣੀ ਪੈ ਰਹੀ ਹੈ। ਇਸੇ ਲਈ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਨੂੰ ਯਾਤਰੀ ਗੱਡੀਆਂ ਨੂੰ ਲਾਂਘਾ ਦੇਣ ਦੀ ਅਪੀਲ ਕੀਤੀ ਸੀ, ਕਿਉਂਕਿ ਕੇਂਦਰ ਸਰਕਾਰ ਨੇ ਸ਼ਰਤ ਰੱਖੀ ਹੈ ਕਿ ਪਹਿਲਾਂ ਪੈਸੇਂਜਰ ਟ੍ਰੇਨਾਂ ਨੂੰ ਰਾਹ ਦਿਓ, ਫਿਰ ਹੀ ਮਾਲ ਗੱਡੀਆਂ ਚਲਾਈਆਂ ਜਾਣਗੀਆਂ। ਇਸੇ ਮਸਲੇ ਦਾ ਹੱਲ ਕੱਢਣ ਦੇ ਲਈ ਕੇਂਦਰ ਸਰਕਾਰ ਨੇ ਤੀਸਰੀ ਵਾਰ ਜਥੇਬੰਦੀਆਂ ਨੂੰ ਦਿੱਲੀ ਬੁਲਾਇਆ ਸੀ, ਪਰ ਕੋਈ ਸਿੱਟਾ ਨਾ ਨਿਕਲਦਾ ਦੇਖ ਹੁਣ ਕਿਸਾਨਾਂ ਨੇ ਅਗਲੀ ਰਣਨੀਤੀ ਉਲੀਕ ਦਿੱਤੀ ਹੈ।